ਗੋਲਡੀ ਦਾ ਜਾਣਾ ਧੂਰੀ ਵਾਸਤੇ ਸਾਨੂੰ ਰਾਸ ਆਇਆ ਵਾ। ਗੋਲਡੀ ਹੁੰਦਾ ਤਾਂ ਇਹ ਨੌਜਵਾਨ ਸ਼ਾਇਦ ਝੱਕਦੇ ਰਹਿੰਦੇ, ਏਡੇ ਵੱਡੇ ਇਕੱਠ ਨਾ ਕਰਾਉਂਦੇ। ਸ਼ਾਇਦ ਮੈਂ ਤੁਹਾਨੂੰ ਇਨਸਾਫ ਪਸੰਦੀ ਨਾਲ ਕਹਿਣਾ ਕਿ ਕੁਦਰਤ ਜੋ ਕਰਦੀ ਉਹ ਠੀਕ ਕਰਦੀ ਆ।
dalvir goldy ਦਾ ਪਾਰਟੀ ਵਿੱਚੋਂ ਜਾਣਾ ਕਾਂਗਰਸ ਪਾਰਟੀ ਤੇ ਸੁਖਪਾਲ ਸਿੰਘ ਖਹਿਰਾ ਨੂੰ ਰਾਸ ਆ ਰਿਹਾ ਹੈ। ਇਹ ਅਸੀਂ ਨਹੀਂ ਬਲਕਿ ਖੁਦ ਕਾਂਗਰਸੀ ਲੀਡਰ ਤੇ sangrur ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ, ਜੋ ਅੱਜ ਧੂਰੀ ਦੇ ਵਿੱਚ ਨੌਜਵਾਨਾਂ ਤੇ ਵਰਕਰਾਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਸਨ। ਇਸ ਦੌਰਾਨ ਹੋਏ ਭਾਰੀ ਇਕੱਠ ਨੂੰ ਵੇਖ ਕੇ ਸੁਖਪਾਲ ਸਿੰਘ ਖਹਿਰਾ ਗਦਗਦ ਹੋ ਉੱਠੇ ਤੇ ਉਹਨਾਂ ਮੀਡੀਆ ਕੈਮਰਿਆਂ ਦੇ ਅੱਗੇ ਆਪਣੀ ਖੁਸ਼ੀ ਜ਼ਾਹਰ ਕਰਦਿਆਂ ਪਾਰਟੀ ਤੋਂ ਨਾਰਾਜ਼ ਹੋ ਕੇ ਆਮ ਆਦਮੀ ਪਾਰਟੀ ਵਿੱਚ ਗਏ ਦਲਵੀਰ ਗੋਲਡੀ ਤੇ ਨਿਸ਼ਾਨਾ ਸਾਧਿਆ। ਖਹਿਰਾ ਬੋਲੇ ਕਿ ਗੋਲਡੀ ਦਾ ਪਾਰਟੀ ਵਿੱਚੋਂ ਜਾਣਾ ਉਹਨਾਂ ਨੂੰ ਰਾਸ ਆ ਰਿਹਾ ਹੈ ਤੇ ਹੁਣ ਸਥਾਨਕ ਨੌਜਵਾਨ ਲੀਡਰਸ਼ਿਪ ਨੂੰ ਅੱਗੇ ਆਉਣ ਦਾ ਮੌਕਾ ਮਿਲਿਆ ਹੈ, ਜੋ ਸ਼ਾਇਦ ਦਲਵੀਰ ਗੋਲਡੀ ਦੇ ਪ੍ਰਭਾਵ ਦੇ ਕਾਰਨ ਦੱਬੇ ਜਾ ਰਹੇ ਸੀ।
ਦੇਖੋ, ਅੱਜ ਬਹੁਤ ਹੀ ਤੁਸੀਂ ਆਪ ਦੇਖ ਲਿਆ ਵਾ ਕਿ ਕਿੱਦਾਂ ਸਾਡੇ ਹੋਣਹਾਰ ਨੌਜਵਾਨ ਪੰਜਾਬ ਦੇ ਹਰਦੀਪ ਸਿੰਘ ਸਰਪੰਚ ਦੌਲਤਪੁਰ ਔਰ ਹਰਦੀਪ ਸਿੰਘ ਜੀ ਬੇਨੜਾ, ਇਹਨਾਂ ਦੀ ਟੀਮ ਨੇ ਅੱਜ ਇੱਕ ਬਹੁਤ ਸ਼ਾਨਦਾਰ ਇਕੱਠ ਕਰਾਇਆ ਵਾ। ਮੈਨੂੰ ਸਾਡੇ ਇਸ ਚੋਣ ਮੁਹਿੰਮ ਨੂੰ ਬੜਾ ਜ਼ਬਰਦਸਤ ਹੁਲਾਰਾ ਦਿੱਤਾ ਵਾ। ਸ਼ਾਇਦ ਮੈਂ ਤੁਹਾਨੂੰ ਇਨਸਾਫ ਪਸੰਦੀ ਨਾਲ ਕਹਿਣਾ ਕਿ ਕੁਦਰਤ ਜੋ ਕਰਦੀ ਉਹ ਠੀਕ ਕਰਦੀ ਆ। ਗੋਲਡੀ ਦਾ ਜਾਣਾ ਧੂਰੀ ਵਾਸਤੇ ਸਾਨੂੰ ਰਾਸ ਆਇਆ ਵਾ। ਸ਼ਾਇਦ ਗੋਲਡੀ ਹੁੰਦਾ ਤਾਂ ਇਹ ਨੌਜਵਾਨ ਸ਼ਾਇਦ ਝੱਕਦੇ ਰਹਿੰਦੇ, ਏਡੇ ਵੱਡੇ ਇਕੱਠ ਨਾ ਕਰਾਉਂਦੇ। ਤਾਂ ਮੈਨੂੰ ਇਹ ਨਜ਼ਰ ਆਉਂਦਾ ਵਾ ਕਿ ਮੈਨੂੰ ਜਿਹੜੀ ਵੋਟ ਪੈਣੀ ਆ ਉਹ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਰੇ ਵਰਗਾਂ ਦੇ ਲੋਕਾਂ ਨੇ ਮੈਨੂੰ ਵੋਟ ਪਾਉਣੀ ਆ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵਾ ਕਿ ਮੈਂ ਪੰਜਾਬ ਲਈ ਬਹੁਤ ਜਦੋਜਹਿਦ ਕੀਤੀ ਆ ਔਰ ਉਹਨਾਂ ਨੂੰ ਐਂ ਲੱਗਦਾ ਵਾ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਦੇ ਕੀਤੇ ਹੋਏ ਪੰਜਾਬ ਦੇ ਕੰਮਾਂ ਦੀ ਕੀਮਤ ਅਦਾ ਕਰਨੀ ਆ ਔਰ ਮੇਰੇ ਕੰਮ ਦੀ ਜਿਹੜੀ ਕਦਰ ਕਰ ਰਹੇ, ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਹ ਜਿਹੜਾ ਲੋਕਾਂ ਦਾ ਭਰੋਸਾ ਇਹ ਮੈਂ ਬਰਕਰਾਰ ਰੱਖ ਸਕਾਂ।
ਪਿੰਡ ਪਿੰਡ ਜਾ ਰਹੇ ਹੋ, ਕਿਸ ਤਰ੍ਹਾਂ ਦਾ ਲੱਗਦਾ ਹੈ?
ਮੈਂ ਦੱਸਿਆ ਨਾ ਜੀ ਕਿ ਬਹੁਤ ਜ਼ਬਰਦਸਤ ਰਿਸਪੌਂਸ ਹੈ ਔਰ ਕਈ ਹਲਕਿਆਂ ਦੇ ਵਿੱਚ ਦੇਖ ਲਓ ਸਾਡੇ ਹਲਕਾ ਇੰਚਾਰਜ ਹੈ ਨਹੀਂਗੇ, ਮਤਲਬ not only Dhuri, ਸਾਡੇ ਕੋਲ ਮਹਿਲ ਕਲਾਂ ਦੇ ਵਿੱਚ ਕੋਈ ਨਹੀਂਗਾ, ਸਾਡੇ ਕੋਲ ਭਦੌੜ ਵਿੱਚ ਵੀ ਕੋਈ ਨਹੀਂਗਾ, ਸਾਡੇ ਕੋਲ ਇੱਕ ਅੱਧੇ ਹਲਕੇ 'ਚ ਹੋਰ ਵੀ ਹੈ ਨਹੀਂਗਾ, ਪਰ ਆਪ ਮੁਹਾਰੇ ਲੋਕੀ ਹੀ ਮੀਟਿੰਗਾਂ ਕਰਾਈ ਜਾਂਦੇ ਨੇ। ਜਿਹੜੇ ਸਾਡੇ ਜਿਹੜੀ ਅਸਲ ਜ਼ਮੀਨੀ ਲੀਡਰਸ਼ਿਪ ਆ ਉਹ ਮੂਹਰੇ ਆ ਗਈ ਆ, ਉਹਨਾਂ ਨੇ ਆਪਣੇ ਆਪ ਕਮਾਂਡ ਸੰਭਾਲ ਲਈ ਆ ਔਰ ਸਾਨੂੰ ਬਹੁਤ, ਮੈਂ ਰੱਬ ਤੋਂ ਡਰ ਕੇ ਕਹਿਣਾ, ਪਰ ਮੈਨੂੰ ਲੱਗਦਾ ਕਿ ਜਿੱਦਾਂ ਦਾ ਵਾਤਾਵਰਨ ਮਾਹੌਲ ਆ, ਅਸੀਂ ਕਾਫੀ ਵੱਡੇ ਮਾਰਜਨ ਨਾਲ ਇਹ ਸੀਟ ਜਿੱਤਾਂਗੇ ਜੀ।